ਵਿਊਅਰਸ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਬਠਿੰਡਾ ਤੋਂ ਮੈਂ ਹਰੀਓਮ ਠਾਕੁਰ ਤੇ ਸਾਡੀ ਟੀਮ ਸਿਵਲ ਡਿਫੈਂਸ ਦੇ ਨਾਲ ਜੁੜ ਕੇ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਕੰਮ ਕਰ ਰਹੇ ਹਾਂ। ਔਰ ਅੱਜ ਮਾਰਨਿੰਗ ਮੁਕਤਸਰ ਤੋਂ ਮੇਰੇ ਦੋਸਤ ਭੋਲੂ ਜੀ ਦਾ ਫੋਨ ਆਇਆ, ਸੁਖਰਾਜ ਕਾਲਾ ਜੀ ਨੂੰ ਵੀ ਇੱਕ ਪਿੰਡ ਤੋਂ ਕਾਲ ਆਈ। ਇਸ ਤਰ੍ਹਾਂ ਇਸ ਤਰ੍ਹਾਂ ਲੋਕ ਕਾਲ ਕਰ ਰਹੇ ਸੀ ਕਿ ਸਾਨੂੰ ਪਤਾ ਲੱਗਿਆ ਹੈ ਕਿ ਬਠਿੰਡਾ ਸੀਲ ਕਰ ਦਿੱਤਾ ਗਿਆ ਹੈ, ਬਠਿੰਡਾ ਕਰਫਿਊ ਲੱਗ ਗਿਆ, ਬਠਿੰਡਾ ਤੇ ਕੋਈ ਕਾਫੀ ਨੁਕਸਾਨ ਹੋ ਗਿਆ। ਸਭ ਅਫਵਾਹ ਹੈ। ਅਸੀਂ ਸੇਫ ਹੈਂਡਸ 'ਚ ਹੈ। ਸਾਡੀ ਆਰਮੀ ਦੁਨੀਆ ਦੀ ਬੈਸਟ ਆਰਮੀਜ਼ ਦੇ ਵਿੱਚੋਂ ਹੈ। ਜਿੰਨੀਆਂ ਕੋਸ਼ਿਸ਼ਾਂ ਪਾਕਿਸਤਾਨ ਨੇ ਸਾਡੇ ਮੁਲਕ ਦੇ ਉੱਤੇ ਹਮਲਾ ਕਰਕੇ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਾਰੀਆਂ ਨਾਕਾਮ ਕੀਤੀਆਂ ਗਈਆਂ। ਸਰਕਾਰ ਔਰ ਐਡਮਿਨਿਸਟ੍ਰੇਸ਼ਨ ਪੱਬਾਂ ਭਾਰ ਹੈ ਔਰ ਹਰ ਤਰ੍ਹਾਂ ਦੇ ਪ੍ਰਬੰਧ ਕਰ ਰਹੀ ਹੈ। ਅਸੀਂ ਬਿਲਕੁਲ ਰੂਟੀਨ ਲਾਈਫ, ਵਧੀਆ ਲਾਈਫ ਜੀ ਰਹੇ ਹਾਂ ਔਰ ਹਦਾਇਤਾਂ ਦੀ ਪਾਲਣਾ ਕਰ ਰਹੇ ਹਾਂ। ਸਾਡੇ ਜਿਵੇਂ ਹੀ ਬਲੈਕ ਆਊਟ ਹੁੰਦਾ ਹੈ, ਹਾਰਨ ਵੱਜਦਾ ਹੈ, ਸਾਇਰਨ ਵੱਜਦਾ ਹੈ, ਤਾਂ ਅਸੀਂ ਸੇਫ ਪੋਜੀਸ਼ਨ ਦੇ ਵਿੱਚ ਆ ਜਾਂਦੇ ਹਾਂ। ਬਸ ਇੰਨਾ ਕੁ ਇਹਤਿਆਤ ਅਸੀਂ ਸਾਰਿਆਂ ਨੇ ਕਰਨਾ ਹੈ, ਇਹੀ ਸਾਡੀ ਦੇਸ਼ ਸੇਵਾ ਹੈ। ਦੂਸਰੀ ਬੇਨਤੀ ਇਹ ਕਿ ਆਪਾਂ ਅਫਵਾਹਾਂ ਤੋਂ ਬਚਦੇ ਹੋਏ ਆਪਣੇ ਆਸ ਪੜੋਸ ਦੇ ਵਿੱਚ ਇੱਕ ਗਰੁੱਪਸ ਬਣਾਈਏ, ਤਾਂ ਜੋ ਲੋੜ ਪੈਣ ਤੇ ਇੱਕ ਦੂਸਰੇ ਦੀ ਮਦਦ ਕਰ ਸਕੀਏ ਬਲੱਡ ਡੋਨੇਸ਼ਨ 'ਚ ਜਾਂ ਹੋਰ ਵੀ ਤਰੀਕਿਆਂ ਨਾਲ। ਅਸੀਂ ਬੜੇ ਆਭਾਰੀ ਹਾਂ ਸਾਡੀ ਸਰਕਾਰ ਦੇ, ਸਾਡੇ ਐਡਮਿਨਿਸਟ੍ਰੇਸ਼ਨ ਦੇ ਔਰ ਸਪੈਸ਼ਲੀ ਬਠਿੰਡਾ ਦੇ ਜੋ ਡੀਸੀ ਸਾਹਿਬ ਨੇ, ਸ਼ੌਕਤ ਅਹਿਮਦ ਪਾਰੇ ਜੀ ਤੇ ਉਹਨਾਂ ਦੀ ਟੀਮ। ਬਹੁਤ ਬਹੁਤ ਧੰਨਵਾਦ ਸੁਣਨ ਵਾਲਿਆਂ ਦਾ ਤੇ ਬੇਪਰਵਾਹ ਹੋ ਜਾਓ, ਸੇਫ ਰਹਿ ਕੇ ਇੱਕ ਦੂਜੇ ਦੀ ਮਦਦ ਕਰੋ ਤੇ ਅਸੀਂ ਤਾਂ ਪੂਰੇ ਆਨੰਦ ਚ ਹੈ। ਗੁਰੂ ਕੀ ਫੌਜ ਕਰੇਗੀ ਮੌਜ। ਕਿਉਂ ਵੀ ਦੋਸਤੋ? Thank you.